ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੁੱਪਾਰੇ। ਅੱਜ Jalandhar West ਪਹੁੰਚੇ ਹਾਂ, ਜਿੱਥੇ ਕਿ 10 ਜੁਲਾਈ ਨੂੰ ਬਾਈ election ਹੋਣੀਆਂ ਨੇ। ਦੇਖਦੇ ਹਾਂ Jalandhar West 'ਚ ਕੌਣ ਬਾਜੀ ਮਾਰਦਾ ਵਾ, ਕੌਣ ਬਾਈ election ਦੇ ਤਹਿਤ ਐਮਐਲਏ ਬਣਦਾ। ਆਓ ਜਲੰਧਰ ਵਾਸੀਆਂ ਨਾਲ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਜਲੰਧਰ ਵਾਸੀਆਂ ਦੀ ਕੀ ਆ ਰਾਏ, ਕਿਹਨੂੰ ਜਿਤਾ ਕੇ ਐਮਐਲਏ ਬਣਾਉਣਗੇ ਜਲੰਧਰ ਵਾਸੀ। ਮੇਰੇ ਵੋਟ ਕਿਹਨੂੰ ਪਾਓਗੇ ਇਸ ਵਾਰ?
ਚੋਣ ਨਿਸ਼ਾਨ ਝਾੜੂ ਭਾਈ।
ਕਾਰਨ?
ਕਾਰਨ ਕੁਛ ਨਹੀਂ ਭਾਈ, ਕਿਆ ਸਰਕਾਰ ਸਾਡੀ ਆ ਉਹ।
ਠੀਕ ਹੈ, ਸਰਕਾਰ ਸਾਡੀ ਆ। ਦੇ ਬਾਈ ਆ ਦੇ ਖੜੇ ਆ। ਵੀਰੇ, ਵੋਟ ਕਿਹਨੂੰ ਪਾਓਗੇ ਇਸ ਵਾਰ?
ਭਾਜੀ, ਵੋਟ ਪਾਉਣ ਨੂੰ ਤਾਂ ਆਪਾਂ ਨੂੰ ਸਾਰੇ ਸਹੀ ਲੱਗਦੇ ਨੇ ਬਾਈ।
ਅੱਛਾ, ਕਿਹਨੂੰ ਪਾਓਗੇ?
ਲੇਕਿਨ ਇਸ ਟਾਈਮ ਮੇਰੇ ਖਿਆਲ ਵਿੱਚ aam aadmi ਸਹੀ ਹੈ।
ਆਂਟੀ, ਤੁਹਾਡੀ ਵੋਟ?
ਮੈਂ ਤੇ ਝਾੜੂ ਨੂੰ ਪਾਵਾਂ।
ਕਾਰਨ?
ਹੈ? ਕਾਰਨ ਕਿਉਂਕਿ ਮੇਰਾ ਆਪਣਾ ਮੁੰਡਾ ਕੁੜਮ ਮੇਰਾ ਰਾਜੂ ਮੈਦਾਨ, ਰਮਨ ਅਰੋੜਾ ਜੀ ਕੁੜਮ ਹੈ ਸਾਡੇ।
ਹਾਂਜੀ, ਠੀਕ ਹੈ, ਠੀਕ।
ਭਾਜੀ, ਹਜੇ ਕੁਝ ਕਹਿ ਨਹੀਂ ਸਕਦੇ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਦਾ?
ਦੇਖੋ ਜੀ, aam aadmi party ਦਾ ਵਧੀਆ ਕੰਮ।
ਠੀਕ ਹੈ।
ਬਿਲਕੁਲ।
aam aadmi party.
aam aadmi party ਨੇ ਬਹੁਤ ਵਧੀਆ ਕੰਮ ਕੀਤਾ ਹੈ।
ਕੋਈ ਇੱਕ ਕੰਮ ਵਧੀਆ ਸਾਨੂੰ ਵੀ ਗਿਣਾ ਦਿਓ।
ਦੇਖੋ ਜੀ, ਬਿਜਲੀ ਫ੍ਰੀ ਕੀਤੀ ਉਹਨਾਂ ਨੇ, ਬਾਕੀ ਮੁਹੱਲਾ ਕਲੀਨਿਕ ਬਣਾਏ ਉਹਨਾਂ ਨੇ ਕਾਫੀ ਵਧੀਆ, ਜੋ ਵੀ ਹੈ ਜਿਹੜੇ ਆਮ ਜਨਤਾ ਉਹਨਾਂ ਦੀ ਕਾਫੀ ਸੁਣਵਾਈ ਹੋਈ ਹੈ ਉਹ ਚੀਜ਼ ਲਈ।
ਠੀਕ ਹੈ, ਆਓ ਆਦੇ ਬਾਈ ਭਾਜੀ ਖੜਿਆ।
ਬਿਲਕੁਲ।
ਭਾਈ, ਵੋਟ ਕਿਹਨੂੰ ਪਾਓਗੇ?
ਭਾਈ, ਕਾਂਗਰਸ ਨੂੰ।
ਕਾਰਨ?
ਸ਼ੁਰੂ ਤੋਂ ਭਾਈ ਕਾਂਗਰਸ ਨੂੰ ਪਾਈ ਦੀ।
ਇਹ ਨੇ ਗੁਪਤ ਹੈ ਨਾ ਆਪਣੀ ਵੋਟ, ਗੁਪਤ ਵੋਟ ਹੈ ਨਹੀਂ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਭਾਜੀ, ਕੰਮ ਕੋਈ ਵੀ ਹੈ ਸਰਕਾਰ, ਹੁਣ aam aadmi party ਵਧੀਆ ਕੰਮ ਕਰ ਰਹੀ ਹੈ, ਸਰਕਾਰ ਬਹੁਤ ਵਧੀਆ ਹੈ। ਬਿੱਲ ਆਉਂਦੇ ਨਹੀਂ ਸਾਨੂੰ, ਵਧੀਆ ਏਸੀ ਚਲਾਈ ਦੇ, ਨਜ਼ਾਰੇ ਲਈਦੇ ਆ, ਬਿੱਲ ਬਿਲਕੁਲ ਨਹੀਂ ਆਉਂਦੇ। ਹਾਂਜੀ, ਗਰਮੀ ਦਾ ਸ਼ਿਕਾਰ ਹੈ।
ਠੀਕ ਹੈ। ਯਾਦ ਅੰਕਲ ਜੀ ਖੜੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਪਾ ਦਾਂਗੇ ਜਿਹਨੂੰ ਕਹਿੰਦੇ ਪਾ ਦਾਂਗੇ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਯਾਰ ਸਾਰੇ ਵਧੀਆ, ਤੂੰ ਜਿਹਨੂੰ ਕਹਿੰਦੇ ਪਾ ਦਾਂਗੇ, ਗੱਲ ਹੀ ਕੋਈ ਨਹੀਂ।
ਨਹੀਂ, ਤੁਹਾਨੂੰ ਕਿਹਦੀ ਵਧੀਆ ਲੱਗਦੇ ਕੰਮ?
ਉਹ ਵਧੀਆ ਸਾਰੇ ਹੀ ਆ।
ਸਾਰੇ।
ਆਪਾਂ ਇਹ ਬੰਦੇ ਜਿਹਨੂੰ ਕਹਿੰਦੇ ਪਾ ਦੇਣੀ ਆ।
ਅੱਛਾ ਜੀ।
ਕੋਈ ਸਾਨੂੰ ਇਤਰਾਜ਼ ਨਹੀਂ ਜਿਹਨੂੰ ਕਹਿੰਦੇ।
ਭਾਜੀ, ਇੱਕ ਵੋਟ ਕਿਹਨੂੰ ਪਾਓਗੇ? ਵੋਟ? ਹਾਂਜੀ।
ਵੋਟ ਜੀ ਆਪਾਂ ਪਾਵਾਂਗੇ ਕਾਂਗਰਸ ਨੂੰ। ਕਾਂਗਰਸ ਚਲੋ ਗਰੀਬਾਂ ਦੀ ਪਾਰਟੀ ਹੈ, ਗਰੀਬਾਂ ਦਾ ਕੁਝ ਸੋਚਦੀ ਹੈ।
ਅੱਛਾ ਜੀ।
ਬਾਕੀ ਤਾਂ ਸਾਰੇ ਚੋਰ ਹੀ ਨੇ।
ਠੀਕ ਹੈ ਜੀ।
ਦੇਖੇ, ਤੁਹਾਨੂੰ ਤਾਂ ਸਾਰਾ ਪਤਾ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਨੂੰ ਜ਼ਿਆਦਾ ਜਾਣਕਾਰੀ ਹੈ।
ਆਹ ਦੇ ਅੱਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮੈਡਮ, ਵੋਟ ਕਿਹਨੂੰ ਪਾਓਗੇ ਇਸ ਵਾਰ? ਤੁਹਾਡੀ ਵੋਟ ਜੀ? ਆਹ ਦੇ ਭਾਜੀ ਖੜੇ। ਭਾਈ, ਵੋਟ ਕਿਹਨੂੰ ਪਾਓਗੇ?
ਵੋਟ ਝਾੜੂ ਕੋ।
ਠੀਕ ਹੈ। ਬਾਪੂ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਕੀ ਕਹਿ ਸਕਦੇ ਆ ਜੀ,
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ?
ਮੌਕੇ ਤੇ ਦੇਖਾਂਗੇ, ਇਦਾਂ ਨਹੀਂ।
ਤੁਹਾਨੂੰ ਕਿਹੜੀ ਸਰਕਾਰ ਦਾ, ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਮੈਨੂੰ ਸਾਰੀਆਂ ਸਰਕਾਰਾਂ ਠੀਕ ਲੱਗਦੀਆਂ ਜੀ, ਮੈਂ ਆਪ ਠੀਕ ਹਾਂ, ਮੈਨੂੰ ਸਾਰੀਆਂ ਸਰਕਾਰਾਂ ਠੀਕ ਲੱਗਦੀਆਂ।
ਠੀਕ ਆ, ਤੁਹਾਨੂੰ ਸਾਰੀਆਂ।
ਹਾਂ।
ਖੜੇ ਭਾਜੀ। ਭਾਈ, ਵੋਟ ਕਿਹਨੂੰ ਪਾਓਗੇ?
ਬਸ ਬਾਪੂ ਨੇ ਜਿੱਦਾਂ ਕਿਹਾ ਵਾ ਕਿ ਅਸੀਂ ਉਸੇ ਹਿਸਾਬ ਨਾਲ ਮੌਕੇ ਤੇ ਦੇਖਾਂਗੇ। ਬਾਕੀ ਸਰਕਾਰਾਂ ਸਾਰੀਆਂ ਹੀ ਵਧੀਆ ਨੇ, ਮਾੜੀ ਕੋਈ ਵੀ ਨਹੀਂ ਹੈਗੀ।
ਨਹੀਂ, ਤੁਹਾਨੂੰ ਕਿਸੇ ਇੱਕ ਪਾਰਟੀ ਦੇ ਕੰਮ ਤੋਂ ਵਧੀਆ ਲੱਗਦੇ ਹੋਣਗੇ, ਕੋਈ ਨਾ ਕੋਈ ਫਲਾਨੀ ਪਾਰਟੀ ਵਧੀਆ ਲੱਗਦੀ ਹੈ ਕਿ ਉਹਦੇ ਕੰਮ ਵਧੀਆ ਨੇ, ਲੀਡਰ ਵਧੀਆ ਵਾ।
ਨਹੀਂ, ਜਿਹੜਾ ਵੀ ਆਉਂਦਾ ਠੀਕ ਹੀ ਕਰਦੇ ਜੀ ਕੰਮ, ਕੋਈ ਵੀ ਗਲਤ ਨਹੀਂ ਕੰਮ ਕਰਦੇ।
ਆਹ ਦੇ ਅੰਕਲ ਜੀ ਵੱਡੇ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਫੁੱਲ ਨੂੰ।
ਹਾਂਜੀ?
ਫੁੱਲ ਨੂੰ।
ਕਾਰਨ? ਕਾਰਨ ਬੀਜੇਪੀ ਨੂੰ ਵੋਟ ਪਾਉਣ ਦਾ ਕਾਰਨ ਕੀ ਆ?
ਕਾਰਨ ਕੀ ਹੈ?
ਹਾਂਜੀ।
ਕੁਝ ਕਰੇਗਾ ਹੀ।
ਹਾਂਜੀ?
ਕੁਝ ਕਰੇਗਾ ਹੀ।
ਕੁਝ ਕਰੇਗਾ, ਠੀਕ ਹੈ। ਕਹਿੰਦੇ ਜੇ ਵੋਟ ਪਾਵਾਂਗੇ ਤਾਂ ਹੀ ਕੁਝ ਕਰੇਗਾ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਜਲੰਧਰ ਵਾਸੀਆਂ ਦੀ ਕੀ ਆ ਰਾਏ। ਭਾਈ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਵੋਟ ਤੇ ਭਾਈ ਸੀਤਲ ਨੂੰ ਹੀ ਪਾਵਾਂਗੇ।
ਕਾਰਨ?
ਬੀਜੇਪੀ ਵਧੀਆ ਵਧੀਆ ਵਹੀ ਸਰਕਾਰ, ਕੋਈ ਇਦਾਂ ਦੀ ਗੱਲ ਨਹੀਂ, ਕਿਉਂਕਿ ਉੱਪਰ ਵੀ ਸਰਕਾਰ ਬੀਜੇਪੀ ਦੀ ਹੈ।
ਅੱਛਾ ਜੀ, ਠੀਕ ਹੈ।
ਇਸ ਕਰਕੇ ਸੀਤਲ ਅੰਗੁਰਾਲ ਬਹੁਤ ਵਧੀਆ ਬੰਦਾ।
ਭਾਈ, ਤੁਹਾਡੀ ਵੋਟ?
ਸਾਡੀ ਵੋਟ ਦੇਖੋ ਜੀ ਸੁਰਿੰਦਰ ਕੌਰ ਜੀ ਨੂੰ ਪੱਕੀ ਹੈ।
ਅੱਛਾ, ਕਾਰਨ?
ਬਸ ਇਹ ਸ਼ੁਰੂ ਤੋਂ ਕਾਂਗਰਸ ਨੂੰ ਪਾਉਂਦੇ।
ਅੱਛਾ, ਸ਼ੁਰੂ ਤੋਂ ਕਹਿੰਦੇ ਕਾਂਗਰਸ। ਵੀਰੇ, ਵੋਟ ਕਿਹਨੂੰ ਪਾਵਾਂਗੇ ਇਸ ਵਾਰ?
ਭਾਜੀ, ਸ਼ੀਤਲ ਅੰਗੁਰਾਲ ਜੀ ਨੂੰ, ਸਾਡੇ ਆਪਣੇ ਭਰਾ ਨੇ, ਬਸਤੀ ਦੇ ਨੇ।
ਅੱਛਾ ਜੀ।
ਉਹਨਾਂ ਨੂੰ ਜ਼ਰੂਰ ਅਸੀਂ ਵੋਟ ਪਾਵਾਂਗੇ।
ਨਹੀਂ, ਸ਼ੀਤਲ ਅੰਗੁਰਾਲ ਨੂੰ ਪਾਉਣੀ ਹੈ ਕਿ ਬੀਜੇਪੀ ਨੂੰ ਪਾਉਣੀ ਹੈ?
ਭਾਜੀ, ਅਸੀਂ ਆਪਣੇ ਭਰਾ ਸ਼ੀਤਲ ਅੰਗੁਰਾਲ ਨੂੰ ਪਾਣੀ ਹੈ।
ਅੱਛਾ ਜੀ।
ਉਹਨਾਂ ਨੂੰ ਜ਼ਰੂਰ ਪਾਵਾਂਗੇ। ਉਹਨਾਂ ਦਾ ਜੋ ਨਿਸ਼ਾਨ ਕਮਲ ਦਾ ਫੁੱਲ।
ਅੱਛਾ, ਪਾਰਟੀ ਜਿਹੜੀ ਮਰਜ਼ੀ ਹੋਵੇ, ਸ਼ੀਤਲ ਅੰਗੁਰਾਲ ਨੂੰ।
ਸਾਡੀ ਬਸਤੀ ਦੇ ਨੇ, ਉਹਨਾਂ ਨੇ ਸਾਡੇ ਕੰਮ ਬੜੇ ਸਵਾਰੇ ਨੇ। ਜਿੱਥੇ ਲੋੜ ਪੈਂਦੀ ਉਹਨਾਂ ਨੂੰ ਆਵਾਜ਼ ਮਾਰੀਏ, ਉਹ ਜ਼ਰੂਰ ਆਉਂਦੇ ਨੇ।
ਠੀਕ ਹੈ।
ਦਿਨ ਹੋਵੇ ਰਾਤ ਹੋਵੇ।
ਕਿਹਨੂੰ ਪਾਓਗੇ ਫਿਰ?
ਵੈਸੇ ਮੁੰਡੇ ਨੂੰ ਪਤਾ, ਉਹੀ ਪਾਓਗੇ, ਮੈਂ ਵੀ ਜਾਊਂਗਾ ਨਾਲ।
ਅੱਛਾ, ਮੁੰਡੇ ਨੂੰ ਪਤਾ ਕਿ ਮੁੰਡੇ ਨੂੰ ਤੁਸੀਂ ਦੱਸੋ, ਤੁਸੀਂ ਨਹੀਂ ਪਤਾ। ਤੁਹਾਡੇ ਆਪਣੇ ਹਿਸਾਬ ਨਾਲ ਕਿਹਨੂੰ ਵੋਟ ਪਾਓਗੇ?
ਨਹੀਂ ਨਹੀਂ।
ਤੁਹਾਨੂੰ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਨੇ?
ਉਹ ਕਮਲ ਦਾ ਫੁੱਲ ਨਹੀਂ।
ਠੀਕ ਹੈ, ਬੀਜੇਪੀ ਨੂੰ। ਆਹ ਦੇ ਅੰਕਲ ਜੀ ਕੰਮ ਕਰ ਪਏ ਗਰਮੀ ਦੇ ਵਿੱਚ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਵੋਟ ਜਿਹਨੂੰ ਸਾਡੀ ਆਤਮਾ ਗਵਾਹੀ ਦੇਗੀ ਕਿ ਇਹ ਬੰਦਾ ਠੀਕ ਹੈ, ਉਹਨੂੰ ਪਾ ਦਾਂਗੇ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਨੇ?
ਇਹ ਮੈਂ ਨਹੀਂ ਦੱਸ ਸਕਦਾ।
ਤੁਹਾਨੂੰ ਕਿਸੇ ਸਰਕਾਰ ਦੇ ਕੰਮ ਨਹੀਂ ਵਧੀਆ ਲੱਗਦੇ?
ਹੱਲੇ ਤੱਕ ਤਾਂ ਮੈਨੂੰ ਕੋਈ ਨਜ਼ਰ ਨਹੀਂ ਆ ਰਿਹਾ, ਅੱਗੋਂ ਦਾ ਕੋਈ ਪਤਾ ਨਹੀਂ।
ਅੱਛਾ, ਹਾਲੇ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ।
ਹਾਂ।
ਤੁਸੀਂ ਵੋਟ ਕਿਹਨੂੰ ਪਾਓਗੇ?
ਆਹੀ ਵੋਟ ਪਾਵਾਂਗੇ ਜੀ ਆਪ ਜੀ ਪਾਰਟੀ ਨੂੰ।
aam aadmi party ਨੂੰ। ਕਾਰਨ?
ਕਾਰਨ ਇਹ ਹੈ ਕਿ ਦੇਖੋ ਜੀ, ਸਾਡੇ ਤੇ ਬਿਜਲੀ ਦੇ ਬਿੱਲ ਜਿਹੜੇ ਕਿ ਆਪਣਾ ਸਤੰਬਰ ਮਹੀਨੇ ਤੋਂ ਅਜੇ ਤੱਕ ਸਾਡੇ ਬਿੱਲ ਨਹੀਂ ਆਏ।
ਠੀਕ ਹੈ ਜੀ।
ਔਰ Bhagwant mann ਸਰਕਾਰ ਕਾਫੀ ਕੰਮ ਕੀਤੇ ਨੇ ਇਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਨਹੀਂ ਕੰਮ ਕੀਤੇ। ਅਜੇ 2 ਸਾਲ ਹੋਏ ਕੰਮ ਕਰਦੇ ਨੇ ਇਹਨਾਂ ਨੂੰ, ਇਸ ਕਰਕੇ ਅਸੀਂ ਤੇ ਵੋਟ ਇਹਨਾਂ ਨੂੰ ਹੀ ਪਾਵਾਂਗੇ।
ਠੀਕ ਹੈ। ਭਾਈ, ਤੁਹਾਡੀ ਵੋਟ?
ਅਸੀਂ ਵੀ ਆਮ ਪਾਰਟੀ ਨੂੰ ਪਾਣੀ ਜੀ।
aam aadmi party. ਆ ਭਾਈ ਖੜੇ, ਭਾਈ ਵੋਟ ਤੁਹਾਡੀ?
ਭਾਈ, ਆਮ ਪਾਰਟੀ ਜੀ।
ਕਾਰਨ?
ਭਾਈ, ਬਸ ਸਭ ਕੰਮ ਵਧੀਆ ਕਰਾ ਰਹੀ ਆਮ ਪਾਰਟੀ। ਸਾਡੇ ਉਧਰ ਮਹੱਲੇ 'ਚ ਪ੍ਰੋਬਲਮ 2 ਮਹੀਨੇ ਤੋਂ ਚੱਲਦੀ ਪਈ ਸੀਵਰੇਜ ਪਾਣੀ ਦੀ, ਤੇ ਰਾਤੀ ਉਹਨਾਂ ਨੇ ਸਾਰਾ ਕੰਮ ਕਰਵਾਇਆ। ਰਾਤੀ Bhagwant mann ਦੀ ਵੋਟੀ ਆਈ ਸੀ ਖੁਦ ਉੱਧਰ ਸਾਡੇ, ਉਹਨਾਂ ਨੇ ਕੰਮ ਸਾਰਾ ਕਰਵਾਇਆ ਜੀ।
ਠੀਕ ਹੈ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਕਿਹਨੂੰ ਪਾ ਦਈਏ, ਦੱਸ ਦਿਓ।
ਤੁਹਾਨੂੰ ਕਿਹੜੀ ਪਾਰਟੀ ਦੇ, ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਆਪਾਂ ਕਾਂਗਰਸ ਨੂੰ ਪਾ ਦਿਆਂਗੇ।
ਕਾਰਨ ਕਾਂਗਰਸ ਨੂੰ ਪਾਉਣ ਦੇ?
ਲੋਕੀ ਉਹਨਾਂ ਨੂੰ ਦੂਆ ਯਾਦ ਕਰਦੇ ਸਾਰੇ।
ਅੱਛਾ, ਉਹਨਾਂ ਦੀ ਹਵਾ ਚੱਲਦੀ ਹੈ, ਵੋਟ ਤਾਂ ਕਰਕੇ।
ਹਾਂਜੀ ਹਾਂਜੀ।
ਭਾਈ, ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂ ਸ਼ੀਤਲ ਅੰਗੁਰਾਲ ਨੂੰ।
ਕਾਰਨ?
ਕਾਰਨ ਠੀਕ ਹੈ ਬੰਦਾ।
ਬੰਦਾ ਠੀਕ ਆ।
ਹਾਂਜੀ।
ਠੀਕ ਹੈ। ਵੋਟ ਕਿਹਨੂੰ ਪਾਓਗੇ?
ਵੋਟ ਮੈਂ ਝਾੜੂ ਵਾਲੇ ਨੂੰ ਪਾਣੀ।
ਕਾਰਨ?
ਕਾਰਨ ਕੁਰਨ ਕੁਛ ਨਹੀਂ, ਵੈਸੇ ਝਾੜੂ ਵਾਲੇ ਨੂੰ ਪਾਣੀ।
ਵੈਸੇ ਹੀ ਝਾੜੂ ਵਾਲੇ ਨੂੰ। ਹਾਂ, ਤੁਹਾਨੂੰ ਕੰਮ ਵਧੀਆ ਲੱਗਦੇ ਆ?
ਕੰਮ ਕੁੰਮ ਦਾ ਨਹੀਂ ਮੈਨੂੰ ਮਤਲਬ ਹੈਗਾ, ਪਰ ਝਾੜੂ ਵਾਲੇ ਨੂੰ ਪਾਣੀ।
ਅੱਛਾ, ਕੰਮ ਕੁੰਮ ਦਾ ਕੋਈ ਮਤਲਬ ਨਹੀਂ, ਵਾ ਵੋਟ ਝਾੜੂ ਨੂੰ ਪਾਉਣੀ ਆ ਆਪਾਂ। ਠੀਕ ਆ ਜੀ।
ਜਿਹਨੂੰ ਮਰਜ਼ੀ ਬਣਾ ਲਓ, ਸਾਰੇ ਆਪਣੇ ਵਾਸਤੇ ਹੀ ਕਰਦੇ ਨੇ, ਪਬਲਿਕ ਵਾਸਤੇ ਤੇ ਕੋਈ ਵੀ ਨਹੀਂ।
ਅੱਛਾ।
ਭਾਵੇਂ ਆਮ ਨੂੰ ਪਾ ਦਿਓ, ਭਾਵੇਂ ਕਾਂਗਰਸ ਨੂੰ ਪਾ ਦਿਓ, ਭਾਵੇਂ ਬੀਜੇਪੀ ਨੂੰ ਪਾ ਦਿਓ।
ਅੱਛਾ ਜੀ।
ਜਿਨ੍ਹਾਂ ਇੰਨੇ ਪੈਸੇ ਲਾਉਣੇ ਨੇ, ਉਹਨਾਂ ਆਪਣਾ ਆਮਦਨ ਤਾਂ ਪੂਰੀ ਕਰਨੀ ਨਾ। ਉਹਨਾਂ ਦਾ ਬਿਜ਼ਨਸ ਉਹਨਾਂ ਨੂੰ ਕਰਨ ਦਿਓ, ਜਿਹਨੂੰ ਵੀ ਮਰਜ਼ੀ ਕਰਨ ਦਿਓ।
ਜਿਹਨੂੰ ਮਰਜ਼ੀ ਵੋਟ ਪਾ ਦਿਓ, ਕਿਸੇ ਨੇ ਕੰਮ ਨਹੀਂ ਕਰਨਾ ਹੈਗਾ।
ਕਿਸੇ ਨੇ ਕੰਮ ਨਹੀਂ ਕਰਨਾ, ਜਿਹਨੂੰ ਮਰਜ਼ੀ ਵੋਟ ਪਾ ਲਓ।
ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਤੁਸੀਂ ਕਿਹਨੂੰ ਕਹਿੰਦੇ ਹੋ ਪਾਣੀ?
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਤੁਸੀਂ ਕਿਹੜੀ ਪਾਰਟੀ ਵੱਲੋਂ?
ਨਹੀਂ, ਤੁਸੀਂ ਦੱਸੋ ਤੁਹਾਨੂੰ ਕਿਹਨੂੰ ਵੋਟ ਪਾਓਗੇ?
ਹਾਂਜੀ।
ਅਸੀਂ ਸਾਰੇ ਵਧੀਆ ਜੀ, ਕਿਸੇ ਪਾਰਟੀ ਕੇ ਨਹੀਂ ਹੈਗੇ।
ਉਹ ਜਿਹਨੂੰ ਦਿਲ ਕਰੇਗਾ ਉਹਨੂੰ ਪਾਵਾਂਗੇ।
ਅੱਛਾ, ਦਿਲ ਕਿਹਨੂੰ ਕੀਤਾ ਜੇ?
ਇਹ ਬਾਅਦ ਚ ਦੱਸਾਂਗੇ ਕਿਹਨੂੰ ਕੀਤਾ।
ਦੱਸਾਂਗੇ। ਭਾਈ, ਵੋਟ ਕਿਹਨੂੰ ਪਾਓਗੇ?
ਬੀਜੇਪੀ ਨੂੰ।
ਕਾਰਨ?
ਕਾਰਨ ਆਪਣੀ ਮਰਜ਼ੀ ਹੈ।
ਕਹਿੰਦੇ ਆਪਣੀ ਮਰਜ਼ੀ। ਪਹਿਲਾਂ ਨਹੀਂ ਕਿ ਮਨ, ਹੁਣ ਮਨ ਕਿਉਂ ਕਰਿਆ?
ਪਹਿਲਾਂ ਹੀ ਕਰਦਾ, ਸਾਡਾ ਬਚਪਨ ਤੋਂ ਹੀ ਮਨ।
ਅਵੇ ਪਹਿਲਾਂ ਕਿਉਂ ਨਹੀਂ ਕਿਹਾ?
ਹਾਂ, ਫੋਨ ਕਹਿਤਾ।
ਸਰਦਾਰ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਜਿਹਨੂੰ ਕਹੋ ਪਾ ਦਿਆਂਗੇ ਜੀ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਸਰਕਾਰਾਂ ਸਾਰੀਆਂ ਚੰਗੀਆਂ, ਕੋਈ ਕੋਈ ਮਾੜੀ ਨਹੀਂ ਹੈਗੀ।
ਅੱਛਾ ਜੀ।
ਹਾਂਜੀ, ਬਾਕੀ ਸਰਕਾਰ Bhagwant mann ਉਹਨਾਂ ਦੀ ਹੈਗੀ ਆ, ਉਹਨਾਂ ਨੂੰ ਪਾ ਦਿਆਂਗੇ। ਹਾਂਜੀ।
ਠੀਕ ਹੈ ਜੀ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਕਿਹਨੂੰ ਪਾਵੀਏ, ਕੀ ਦੱਸ ਸਕਨੇ ਕਿਹਨੂੰ ਪਾਵੀਏ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕੰਮ ਕਿਸੇ ਪਾਰਟੀ ਦਾ ਵੀ ਠੀਕ ਨੇ।
ਕਿਸੇ ਪਾਸੇ ਪਾਰਟੀ ਦਾ ਠੀਕ ਨਹੀਂ ਹੈਗਾ। ਆਹ ਦੇ ਭਾਜੀ ਖੜੇ ਆ। ਬਾਈ, ਵੋਟ ਕਿਹਨੂੰ ਪਾਓਗੇ?
ਉਹ ਭਾਈ ਦੱਸਣਗੇ।
ਤੁਸੀਂ ਦੱਸੋ ਆਪਣੀ। ਉਹ ਆਪੋ ਆਪਣੀ ਦੱਸਣਗੇ, ਤੁਸੀਂ ਆਪਣੀ।
ਅਸੀਂ ਬੀਜੇਪੀ ਨੂੰ।
ਅੱਛਾ, ਤੁਹਾਡੀ ਵੋਟ ਜੀ?
ਜਿਹੜਾ ਵਿਕਾਸ ਕਰਾਏਗਾ।
ਕਿਹੜਾ ਵਿਕਾਸ ਕਰਾ ਰਿਹਾ?
ਇਹ ਤੁਹਾਨੂੰ ਪਤਾ ਨਹੀਂ ਕਿਹੜਾ ਕਰਾਏਗਾ।
ਤੁਸੀਂ ਦੱਸੋ, ਜਲੰਧਰ ਵਾਸੀ ਹੋ।
ਵਿਕਾਸ ਤੁਸੀਂ ਦੇਖਣਾ, ਤੁਸੀਂ ਮੰਤਾਗਿਆ ਸਿੰਘ ਪਾਰਕ ਦੀ ਬੈਕ ਸਾਈਡ ਜਾ ਕੇ ਦੇਖੋ ਕਿੰਨਾ ਵਿਕਾਸ ਹੈ ਉੱਥੇ।
ਠੀਕ ਹੈ।
ਤੁਸੀਂ ਉੱਥੇ ਬੈਕ ਉਹ ਬੈਕ ਸਾਈਡ ਤੇ ਦੇਖੋ ਕਿੰਨੀ ਸਫਾਈ ਉੱਥੇ, ਅਸੀਂ ਕਿੰਨੇ ਦੁਖੀ ਆ।
ਕਰਾਇਆ ਕਿਹਨੇ ਆ? ਵਿਕਾਸ ਦਾ ਜ਼ਿੰਮੇਵਾਰ ਕੌਣ ਆ ਉਸ ਵਿਕਾਸ ਦਾ?
ਉਹ ਤਾਂ ਤੁਹਾਨੂੰ ਪਤਾ ਹੀ ਹੈ ਕੌਣ ਜ਼ਿੰਮੇਵਾਰ, ਮੈਂ ਤੁਹਾਨੂੰ ਕੀ ਦੱਸਣਾ, ਤੁਹਾਨੂੰ ਪਤਾ।
ਭਾਜੀ, ਸਾਰਿਆਂ ਨੂੰ ਵੋਟ ਪਾਵਾਂਗੇ।
ਸਾਰੇ ਹਰ ਅੰਦਰ ਹੀ ਪੈਣੀ ਕੀ, ਇੱਕ ਦੱਸੋ ਕਿਹਨੂੰ ਪਾਓਗੇ?
ਵੋਟ ਐਦਾਂ ਥੋੜੀ ਦੱਸ ਦਾਂਗੇ ਭਾਜੀ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਨੇ?
ਕੰਮ ਤਾਂ ਭਾਜੀ ਸਹੀ ਗੱਲ ਦੱਸਾਂ ਤੇ ਕਿਸੇ ਨੇ ਨਹੀਂ ਕੀਤੇ ਹੈਗੇ। ਨਾ ਨਾ।
ਠੀਕ ਹੈ, ਤੁਹਾਨੂੰ ਲੱਗਦੇ ਕਿ
ਨਹੀਂ, ਮੈਨੂੰ ਕੁਝ ਨਹੀਂ ਏਦਾਂ ਦਾ ਹਜੇ।
ਨਹੀਂ ਲੱਗਦੇ। ਠੀਕ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਇਹ ਕਿਹਨੇ ਦੱਸੂਗਾ? ਤੁਸੀਂ ਦੱਸੋਗੇ ਕਿੰਨੇ ਪਾਣੀ ਵੋਟ?
ਤੁਹਾਨੂੰ ਜਿਹੜੀ ਪਾਰਟੀ ਜਾਂ ਸਰਕਾਰ ਦੇ ਕੰਮ ਵਧੀਆ ਲੱਗਦੇ?
ਉਹ ਦੇਖਾਂਗੇ, ਜਿਹੜਾ ਜਿੱਤਣ ਵਾਲਾ ਹੈਗਾ ਉਹਨੂੰ ਪਾਵਾਂਗੇ।
ਜਿੱਤਣ ਵਾਲਾ ਤੁਹਾਨੂੰ ਕਿਹੜਾ ਲੱਗਦਾ, ਕਿਹੜਾ ਜਿੱਤਣ ਵਾਲਾ, ਕਿਹਦੀ ਹਵਾ ਚੱਲਦੀ?
ਕੋਈ ਨਹੀਂ ਕਹਿ ਸਕਦਾ।
ਅੱਛਾ, ਕੋਈ ਨਹੀਂ ਕਹਿ ਸਕਦੇ ਉਹ।
ਉੱਪਰ ਬੈਠੇ ਹੈ।
ਅੱਛਾ, ਭਾਜੀ ਪੁੱਛਦੇ ਆ। ਭਾਈ, ਵੋਟ ਕਿਹਨੂੰ ਪਾਓਗੇ?
ਸਰ, ਵੋਟ ਉਹਨੂੰ ਹੀ ਪਾਵਾਂਗੇ ਜਿਹੜਾ ਪਬਲਿਕ ਦੇ ਇਸ਼ੂਜ਼ ਨੂੰ ਸੋਲਵ ਕਰੂਗਾ।
ਤੁਹਾਡੇ ਸਾਹਮਣੇ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਵਧੀਆ ਕੰਮ ਕਰਦੀ ਹੈ?
ਇਦਾਂ ਕੁਝ ਹੱਲੇ ਡਿਸਾਈਡ ਹੋਇਆ ਹੀ ਨਹੀਂ, ਕੋਈ ਮਨ ਨਾਲ ਸੋਚਿਆ ਨਹੀਂ।
ਠੀਕ ਆ ਜੀ, ਕਹਿੰਦੇ ਸੋਚਿਆ ਨਹੀਂਗਾ ਹਜੇ, 10 ਤਰੀਕ ਨੂੰ ਜਾ ਕੇ ਸੋਚ ਲਵਾਂਗੇ, ਜਿਹਦਾ ਜੀ ਕੀਤਾ ਉਹਦੇ ਬਟਨ ਦੱਬ ਕੇ ਵੋਟ ਪਾ ਦੇਵਾਂਗੇ। ਵੋਟ ਕਿਹਨੂੰ ਪਾਓਗੇ?
ਇਹ ਤਾਂ ਉੱਥੇ ਜਾ ਕੇ ਵੇਖਾਂਗੇ, ਇਦਾਂ ਨਹੀਂ।
ਅੱਛਾ, ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਆਪਾਂ ਕੋਈ ਕਮੈਂਟ ਨਹੀਂ ਕਰਨਾ।
ਅੱਛਾ, ਕੋਈ ਕਮੈਂਟ ਨਹੀਂ ਕਰਨਾ ਹੈਗਾ। ਆਹ ਉਹਦੇ ਅੰਦਰ ਬੈਠੇ ਆ, ਉਹਨਾਂ ਨੂੰ ਪੁੱਛਦੇ ਆ। ਭਾਈ, ਵੋਟ ਕਿਹਨੂੰ ਪਾਓਗੇ?
ਮੇਰੇ ਤਾਂ ਵੋਟਰ ਆਈਡੀ ਕਾਰਡ ਨਹੀਂ ਬਣਿਆ।
ਵੋਟਰ ਆਈਡੀ ਮਾਰਨੀ ਆਦੇ ਭਾਈ ਖੜੇ। ਭਾਈ, ਵੋਟ ਕਿਹਨੂੰ ਪਾਓਗੇ?
ਫਿਲਹਾਲ ਤਾਂ ਕੋਈ ਮੂਡ ਨਹੀਂ ਕਿ ਪਾਉਣ ਦਾ।
ਅੱਛਾ, ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ?
ਨਹੀਂ, ਕਿਸੇ ਦਾ ਵੀ ਨਹੀਂ ਵਧੀਆ ਲੱਗਦਾ ਨਾ।
ਕਿਸੇ ਨੇ ਵਪਾਰੀਆਂ ਦੀ ਨਹੀਂ ਸੁਣੀ?
ਵਪਾਰੀਆਂ ਨਹੀਂ ਕਿਸੇ ਨੇ, ਜਿਹੜਾ ਬੰਦਾ ਪੜ੍ਹਿਆ ਲਿਖਿਆ ਉਹ ਉੱਥੇ ਪਹੁੰਚਦਾ ਹੀ ਨਹੀਂਗਾ, ਦੂਜੇ ਬੰਦੇ ਹੀ ਕੰਮ ਕਰੀ ਜਾਂਦੇ, ਉਹ ਕਿੱਥੋਂ ਤੱਕ ਪਹੁੰਚਣਗੇ? ਹੈ ਨਹੀਂ ਕੋਈ ਐਡਾ ਕਾਬਲ।
ਹੈ ਨਹੀਂ ਕੋਈ ਐਡਾ ਕਾਬਲ ਜਿਹਨੂੰ ਇਸ ਵਾਰ ਵੋਟ ਪਾਈਏ। ਤੁਹਾਡੀ ਵੋਟ ਪਾਓਗੇ? ਵੋਟ ਕਿਹਨੂੰ ਪਾਓਗੇ?
ਜਿਹਨੂੰ ਕਹੋਗੇ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਜਿਹੜੀ ਤੁਸੀਂ ਕਹੋ ਉਹੀ ਪਾ ਦਾਂਗੇ।
ਨਹੀਂ, ਤੁਹਾਨੂੰ ਕਿਹੜੀ ਵਧੀਆ ਲੱਗਦੀ ਆ?
ਸਾਨੂੰ ਸਾਰੀਆਂ ਚੰਗੀਆਂ ਹੀ।
ਸਾਰੀਆਂ ਚੰਗੀਆਂ ਲੱਗਦੀਆਂ ਨੇ।
ਬਹੁਤ ਵਧੀਆ ਸਾਰੇ।
ਕਿ ਇੱਕ ਪਾਰਟੀ ਦੇ?
ਹਾਂਜੀ।
ਕਿਸੇ ਪਾਰਟੀ ਇੱਕ ਦੇ?
ਸਾਰੀਆਂ ਪਾਰਟੀਆਂ ਸਾਰੇ ਆਪਣੇ ਨੇ।
ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਭਾਜੀ ਆਪਾਂ ਪਾਉਣੀ ਹੈ, ਕਿਸੇ ਨੂੰ ਨਹੀਂ ਪਾਉਣੀ।
ਕਾਰਨ?
ਕਿਸੇ ਨੂੰ ਨਹੀਂ ਪਾਉਣੀ।
ਕਾਰਨ?
ਹੈ?
ਕੀ ਕਾਰਨ ਆ ਕੀ ਵੋਟ ਨਹੀਂ ਪਾਉਣੀ?
ਵੋਟ ਪਾਉਣੀ ਵੀ ਆਹ ਧੁੱਪ ਥੋੜੀ ਪੈਂਦੀ ਹੈ।
ਭਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਪਾਤੀ ਵੋਟ ਤਾਂ।
ਕਿਹਨੂੰ ਪਾਓਗੇ ਜਲੰਧਰ ਵੈਸਟ ਤੋਂ?
ਪਾਤੀ ਆ।
ਹਜੇ ਤਾਂ ਪੈਣੀਆਂ ਵੋਟਾਂ।
ਨਹੀਂ, ਵੋਟਾਂ ਤਾਂ ਪੈ ਗਈਆਂ।
ਨਹੀਂ, ਇਹ ਜਲੰਧਰ 10 ਜੂਨ ਨੂੰ ਵੋਟਾਂ, 10 ਜੁਲਾਈ ਨੂੰ ਵੋਟਾਂ ਨੇ ਆ।
ਵੋਟਾਂ ਤਾਂ ਪੈ ਗਈਆਂ ਮੇਅਰ ਦੀਆਂ।
election ਦੀ ਵੋਟਾਂ ਨੇ।
ਨਹੀਂ, ਪੈ ਗਈਆਂ ਵੋਟਾਂ।
ਅੱਛਾ, ਪੈ ਗਈਆਂ ਵੋਟਾਂ, ਇਹਨਾਂ ਨੂੰ ਹਜੇ ਪਤਾ ਹੀ ਨਹੀਂ ਵੋਟਾਂ ਤਾਂ ਪੈ ਗਈਆਂ। ਭਾਈ, ਵੋਟ ਕਿਹਨੂੰ ਪਾਓਗੇ?
ਕੁਛ ਕਹਿਣਾ ਔਖਾ ਯਾਰ, ਕੁਛ ਕਹਿਣਾ ਔਖਾ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕੁਛ ਨਹੀਂ ਦੱਸ ਸਕਦੇ।
ਕੁਝ ਨਹੀਂ ਕਹਿ। ਇਹ ਸਨ ਜਲੰਧਰ ਵੈਸਟ ਦੇ ਲੋਕਾਂ ਦੀ ਰਾਏ। ਨਤੀਜੇ ਕੀ ਹੋਣਗੇ, ਸਮਾਂ ਦੱਸੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਜਲੰਧਰ ਵੈਸਟ। ਧੰਨਵਾਦ ਜੀ।